ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਸਾਦਿਕ ਤੋਂ ਆ ਰਹੀ ਹੈ, ਜਿੱਥੇ ਸਟੇਟ ਬੈਂਕ ਆਫ ਇੰਡੀਆ ਦੇ ਵਿੱਚੋਂ ਬੈਂਕ ਕਲਰਕ ਨੇ ਹੀ ਖਾਤਾ ਧਾਰਕਾਂ ਦੇ ਖਾਤਿਆਂ ਵਿੱਚੋਂ ਧੋਖਾ ਧੜੀ ਕਰਕੇ ਲੱਖਾਂ ਰੁਪਏ ਉਡਾ ਲਏ ਨੇ। ਇਸ ਮਾਮਲੇ ਨੂੰ ਲੈ ਕੇ ਪੀੜਤਾਂ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਬੈਂਕ ਦੇ ਮੂਹਰੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕੀਤੀ ਹੈ। ਇਹ ਧੋਖਾਧੜੀ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਪੁਲਿਸ ਅਧਿਕਾਰੀਆਂ ਨੇ ਪੀੜਤ ਪਰਿਵਾਰਾਂ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਹੀ ਧੋਖਾਧੜੀ ਕਰਨ ਵਾਲੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਇਸ ਮਾਮਲੇ ਸੰਬੰਧੀ ਕਿਸ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਜੀ ਰਜਿੰਦਰ ਸਿੰਘ ਕਿੰਗਰਾ, ਜ਼ਿਲ੍ਹਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਜਦੋਂ ਕੱਲ ਸ਼ਾਮ ਦਾ ਹੀ ਸਾਨੂੰ ਪਤਾ ਲੱਗਿਆ ਕਿ ਲੋਕਾਂ ਦਾ ਜਿਹੜਾ ਕਿ ਅਮਿਤ ਢੀਂਗੜਾ ਮੁਲਾਜ਼ਮ ਸੀਗਾ, ਬਹੁਤ ਪੁਰਾਣੀ ਬੈਂਕ ਸੀ SBI ਦੀ, ਤੇ ਜਿਹੜਾ ਕਰੋੜਾਂ ਰੁਪਈਆਂ ਦਾ ਉਹ ਘਪਲਾ ਕਰਕੇ ਤੇ ਇੱਥੋਂ ਫਰਾਰ ਹੋ ਗਿਆ। ਕਿਸੇ ਦੀ FD ਜਾਲੀ ਕਰ ਬਣਾ ਕੇ ਦਿੱਤੀ ਹੈ, ਕਿਸੇ ਨੂੰ ਪਾਲਿਸੀਆਂ ਕੀਤੀਆਂ, ਬੀਮਾ ਪਾਲਿਸੀਆਂ, ਉਹ ਜਾਲੀ ਨਿਕਲ ਰਹੀਆਂ, ਲੋਕ ਚੈੱਕ ਕਰਵਾ ਰਹੇ ਆ। ਤੇ 1.5-1.5 ਕਰੋੜ ਰੁਪਈਆ ਇੱਕ ਪਿੰਡ, ਜਿਵੇਂ ਕੌਣੀ ਨਾਲ 1.5 ਕਰੋੜ ਦੀ ਸਾਡੇ ਕੋਲ ਲੁੱਟ ਹੋਈ, 1.5 ਕਰੋੜ ਦੀ ਇੱਕ ਪਿੰਡ ਨਾਲ ਠੱਗੀ ਵੱਜੀ ਹੈ ਲੋਕਾਂ ਨਾਲ, ਖੂਨ ਪਸੀਨੇ ਦੀ ਕਮਾਈ ਹੈ। ਤੇ 25-30 ਪਿੰਡ ਸਾਦਿਕ ਨੂੰ ਜਿਹੜੇ ਲੱਗਦੇ ਆ, ਪੁਰਾਣੀ ਬੈਂਕ ਹੋਣ ਦੇ ਨਾਂ ਤੇ ਲੋਕ ਬਹੁਤ ਜੁੜੇ ਸੀਗੇ ਇਹਨਾਂ ਨਾਲ, ਤੇ ਜਿਹੜਾ ਅਮਿਤ ਢੀਂਗੜੇ ਤੇ ਲੋਕਾਂ ਨੂੰ ਵਿਸ਼ਵਾਸ ਬਹੁਤ ਸੀਗਾ। ਇੰਨਾ ਵਿਸ਼ਵਾਸ ਬਣਾਇਆ ਲੋਕਾਂ ਦੇ ਵਿੱਚ ਕਿ ਲੋਕ ਆਟੋਮੈਟਿਕ ਉਹਨੂੰ ਸਾਈਨ ਕਰਕੇ ਦੇ ਜਾਂਦੇ ਸੀਗੇ ਵੀ ਸਾਡਾ ਪੈਸਾ ਉਧਰ ਟ੍ਰਾਂਸਫਰ ਕਰਦੀ, ਉਧਰ ਟ੍ਰਾਂਸਫਰ ਕਰਦੀ, ਤੇ ਉਹਨਾਂ ਦੇ ਜਿਹੜੇ ਆਪ ਹੀ ਪੈਸੇ ਕਢਾ ਜਾਂਦਾ ਸੀ, ਗਾਂਹ ਕਿਸੇ ਦੇ ਟ੍ਰਾਂਸਫਰ ਕੀਤੇ ਨਹੀਂਗੇ, ਨਾ ਕਿਸੇ ਨੂੰ ਫੋਨ ਤੇ ਮੈਸੇਜ ਆਉਂਦਾ ਸੀਗਾ। ਤੇ ਇਸੇ ਕਰਕੇ ਜਿਹੜਾ ਲੋਕ ਕਰੋੜਾਂ ਦਾ ਘਪਲਾ ਕਰਕੇ ਭੱਜ ਗਿਆ। ਅਜੇ ਕੋਈ ਬੈਂਕ ਦਾ ਇੱਥੇ ਮੇਨ ਅਧਿਕਾਰੀ ਨਹੀਂ ਆਇਆ ਹੈਗਾ। ਲੋਕ ਇੱਥੇ ਬੈਠੇ ਆ, ਪਰ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਅਸੀਂ ਅੱਜ 2 ਘੰਟੇ ਬੈਠ ਕੇ ਚੇਤਾਵਨੀ ਦਿੱਤੀ ਹੈ, ਕੱਲ ਨੂੰ ਕੋਈ ਵੱਡਾ ਵੀ ਐਕਸ਼ਨ ਲਿਖਣਾ ਪਿਆ ਅਸੀਂ ਲਿਖਾਂਗੇ, ਪਰ ਅਸੀਂ ਆ ਜਿਹੜੇ ਲੋਕਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਉਹ ਬੈਂਕ ਤੋਂ ਅਸੀਂ ਵਾਪਸ ਕਰਵਾਵਾਂਗੇ।
नहीं, अभी तक जो हमारे पास कंप्लेन आई है उसमें लगभग 70 कंप्लेंट्स आ गए हैं, लगभग 4 करोड़ प्लस अमाउंट है। बाकी अभी और चल रही है, लोग कंप्लेन लेके आ रहे हैं, जिनकी भी जेन्युइन कंप्लेंट्स हैं उनको वेरीफाई की जाएगी और जो भी पैसे जिनके भी निकले हैं उनको बैंक जल्दी से जल्दी वापस देने की कोशिश कर रहा है।
ਮਤਲਬ ਇਹ ਹੈ ਜਿਹੜਾ ਬੈਂਕ ਮੁਲਾਜ਼ਮ
इसका जो सिस्टम एंड प्रोसीजर, एक तो जो भी फ्रॉड किया उसके अगेंस्ट FIR launch हो गई है, कानून अपना काम करेगी और कर रही है। उसके बाद बैंक के तरफ से जो भी लोगों को लॉस हुआ है, जिनके पैसे निकले हैं, उनको रीस्टोर करने की कोशिश की जा रही है। तो जितना जल्दी हो जाए हम लोग उनको रीस्टोर करेंगे।
ਸਰ, ਕੋਈ ਸਾਹਮਣੇ ਆਇਆ ਵੀ ਕਿੰਨਾ ਕਰੋੜ ਦਾ ਘਪਲਾ ਜੀ?
अभी तक जो 4 करोड़ प्लस हमारे पास हिसाब आ चुका है, बाकी वो प्रॉपर फिगर जो है वेरीफाई करके ही पता चलेगा। और आगे भी लोग आ रहे हैं, वो जो भी बताएंगे वो उनके टाइम टू टाइम टाइम लगेगा अभी कितना।
ਜਿਹੜੀ ਖਪਤਕਾਰ ਦੀ ਪੇਮੈਂਟ ਹੈ ਖਪਤਕਾਰ ਨੂੰ ਵਾਪਸ।
ये हम लोग कर रहे हैं, जल्दी कोशिश कर रहे हैं जितना जल्दी हो। हमने नोटअप पुटअप कर दिया है टॉप मैनेजमेंट को, जैसे ही आती है हम रीस्टोर करेंगे सभी को After proper verification.
Thank you.
ਸਭ ਤਰ੍ਹਾਂ ਦੇ ਨਾਲ ਜੀ।
SBI bank ਜਿਹੜਾ ਇੱਥੇ ਬ੍ਰਾਂਚ ਸਾਦਿਕ ਵਿਖੇ ਸੀ ਤੇ ਉਹਦੇ ਵਿੱਚ ਕੱਲ ਇੱਕ ਅਮਿਤ ਢੀਂਗਰਾ ਨਾਂ ਦਾ ਕੋਈ ਇੱਕ ਇਹਨਾਂ ਦਾ ਟੈਕਨੀਕਲ ਸਟਾਫ ਦਾ ਮੈਂਬਰ ਸੀ, ਜਿਹੜਾ ਬੈਂਕ ਦੇ ਨਾਲ ਕਾਫੀ ਵੱਡੀ ਅਮਾਉਂਟ ਦਾ ਫਰਾਡ ਕਰਕੇ ਫਰਾਰ ਹੋ ਗਿਆ, ਜਿਸ ਤੇ ਇਹਨਾਂ ਦੇ ਐਪਲੀਕੇਸ਼ਨ ਤੇ ਅਸੀਂ ਉਸ ਤੇ FIR ਜਿਹੜਾ ਸਾਦਿਕ ਵਿਖੇ ਦਰਜ ਕਰਤੀ ਹੈ ਤੇ ਉਸ ਦੀ ਅਸੀਂ ਭਾਲ ਦੇ ਵਿੱਚ ਆ। ਜਲਦੀ ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ। ਤੇ ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਜਿਹੜਾ ਸੁਨੇਹਾ ਇਹ ਦਿੰਦੇ ਆ ਵੀ ਜਿਹੜਾ ਇਹਨਾਂ ਦਾ ਬੈਂਕ ਜਿਹੜਾ ਪੈਸਾ ਪਬਲਿਕ ਦਾ 100% ਸੇਫ ਹੈ ਬੈਂਕ ਦੇ ਕੋਲ ਤੇ ਕਿਸੇ ਤਰ੍ਹਾਂ ਦੀ ਵੀ ਪੈਨਿਕ ਜਾਂ ਘਬਰਾਉਣ ਦੀ ਲੋੜ ਨਹੀਂ। ਬੈਂਕ ਹਰ ਪੈਸਾ, ਹਰ ਤਰ੍ਹਾਂ ਦਾ ਪੈਸਾ ਵਾਪਸ ਕਰੇਗੀ।
ਉਹਦੀ ਭਾਲ ਵਾਸਤੇ ਕੀ ਯਤਨ ਕਰ ਰਹੀ ਹੈ ਪੰਜਾਬ ਪੁਲਿਸ?
ਸਾਡੀ ਟੀਮ ਗਈ ਹੋਈ ਹੈ ਬਿਲਕੁਲ। ਅਸੀਂ ਆਪਦੇ ਜਿਹੜਾ ਟੈਕਨੀਕਲ ਜਾਂ ਮੈਨੂਅਲੀ ਆਪਦੇ ਸੋਰਸ ਇਸ ਤੇ ਰਿਲੇਟਡ ਉਹਨੂੰ ਭਾਲ
ਪੰਜਾਬ 'ਚ ਹੀ ਕਰ ਰਹੇ ਹੈ ਕਿ ਬਾਹਰਲੇ ਰਾਜਾਂ ਦੇ ਵਿੱਚ ਵੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿੱਥੇ ਵੀ ਸਾਨੂੰ ਕੋਈ ਇਨਪੁਟ ਮਿਲੇ ਕਿ ਅਸੀਂ ਉੱਥੇ ਪਹੁੰਚਾਂਗੇ, ਜਿੱਥੇ ਵੀ ਸਾਨੂੰ ਜਿਹੜਾ ਪ੍ਰਭਾਵ।
ਸਰ, ਕੋਈ ਜਾਂਚ ਦਾ ਸਾਹਮਣੇ ਆਇਆ ਕਿੰਨੇ ਕਰੋੜ ਦਾ ਘਪਲਾ ਜੀ?
ਨਹੀਂ, ਇਹ ਬੈਂਕ ਵਾਲਿਆਂ ਨੂੰ ਪਤਾ ਹੈ ਵੀ ਅਜੇ ਤੱਕ ਸਾਨੂੰ ਤਾਂ ਅਸੀਂ ਤਾਂ ਇੱਥੇ ਦਾ ਪੀਸ ਦੇ ਕੰਮ ਕੰਮ ਕਰਦੇ ਪਏ ਹਾਂ ਤੇ ਬੈਂਕ ਵਾਲਾ ਆਪਦੇ ਬੈਂਕ ਤੇ ਬੈਂਕਿੰਗ ਸਾਰੇ ਤਿੰਨ ਬ੍ਰਾਂਚਾਂ 'ਚ ਮੈਨੇਜਰ ਬੈਠੇ ਹੋਏ ਤੇ ਹੋਰ ਵੀ ਸਟਾਫ ਬਾਹਰੋਂ ਆਇਆ ਜਿਹੜਾ ਦਾ ਚੱਲਦਾ ਕੰਟੀਨਿਊ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਅੰਦਰ ਤੋਂ ਫਰਾਡ ਹੋਇਆ।
Thank you.